ਚੱਲਦੇ ਸ਼ੋਅ ਦੇ ਵਿੱਚ ਬਾਘੀ ਦਾ ਪੈ ਗਿਆ ਪੰਗਾ, ਤਾਂ ਤੁਹਾਡੇ ਨਾਲ ਫੁੱਲ ਵੀਡੀਓ ਵੀ ਸਾਂਝੀ ਜ਼ਰੂਰ ਕਰਾਂਗੇ। ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਪੰਜਾਬੀ ਸਿੰਗਰ ਬਾਘੀ ਕਾਫੀ ਜ਼ਿਆਦਾ ਗਰੀਬ ਘਰ ਦੇ ਵਿੱਚੋਂ ਉੱਠ ਕੇ ਤਰੱਕੀ ਕੀਤੀ ਹੈ, ਤਾਂ ਬਾਘੀ ਨੇ ਜਿੰਨੀ ਤਰੱਕੀ ਕੀਤੀ ਹੈ, ਉਸ ਤੋਂ ਜ਼ਿਆਦਾ ਉਸ ਦੇ ਵਿੱਚ ਨਿਮਰਤਾ ਹੈ। ਪੰਜਾਬੀ ਸਿੰਗਰ ਬਾਘੀ ਜਦੋਂ ਗਾ ਰਿਹਾ ਸੀ ਤਾਂ ਉਸ ਦਾ ਧਿਆਨ ਇੱਕਦਮ ਮੁੰਡਿਆਂ ਦੇ ਵਿੱਚ ਪੈ ਜਾਂਦਾ ਹੈ, ਜੋ ਕਿ ਥੱਲੇ ਫੈਨ ਖੜ੍ਹੇ ਹੁੰਦੇ ਹਨ। ਦੋ ਮੁੰਡੇ ਆਪਸ ਦੇ ਵਿੱਚ ਬਹਿਸ ਕਰ ਰਹੇ ਹੁੰਦੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਸਰਦਾਰ ਭਰਾ ਹੁੰਦਾ ਹੈ ਅਤੇ ਸਰਦਾਰ ਮੁੰਡੇ ਨੂੰ ਇੱਕ ਦੂਸਰਾ ਮੁੰਡਾ ਜਿਹੜਾ ਹੁੰਦਾ ਹੈ, ਉਹ ਪਿਸਟਲ ਦਿਖਾਉਂਦਾ ਹੈ, ਤਾਂ ਬਾਘੀ ਦੀ ਨਿਗਾਹ ਪੈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਬਾਘੀ ਨੇ ਕੀ ਕਿਹਾ ਮਾਈਕ ਦੇ ਵਿੱਚ, ਤਾਂ ਜਿਸ ਨੂੰ ਦੇਖ ਕੇ ਸੁਣ ਕੇ ਸਭ ਖੁਸ਼ ਹੋ ਗਏ। ਤਾਂ ਕਰਦੇ ਹਾਂ ਤੁਹਾਡੇ ਨਾਲ ਫੁੱਲ ਵੀਡੀਓ ਵੀ ਸਾਂਝੀ।
ਮੇਰੀ ਔਕਾਤ ਹੀ ਕੱਖ ਨਹੀਂ ਬਾਬਾ ਜੀ, ਮੈਨੂੰ ਤਾਂ ਤੁਸੀਂ ਬਣਾਇਆ ਯਾਰ। ਤੁਸੀਂ ਗਾਲਾਂ ਵੀ ਕੱਢ ਲਓ ਤਾਂ ਵੀ ਸਿਰ ਮੱਥੇ, ਕੋਈ ਮਸਲਾ ਨਹੀਂ, ਪਰ ਉਹ ਯਾਰ ਸਰਦਾਰ ਬੰਦਾ, ਉਹਦੇ ਉੱਠ ਕੇ ਕੋਈ ਗਲ ਪੈ ਜੇ, ਗੱਲ ਤਾਂ ਨਹੀਂ ਬਾਬਾ ਜੀ। ਫਿਰ ਤੂੰ ਉਹਨੂੰ ਪਿਸਟਲ ਐਂ ਦਿਖਾਲੀ ਜਾਂਦਾ ਯਾਰ ਵੀ ਮੈਂ ਤੇਰੇ ਗੋਲੀ ਮਾਰੂੰਗਾ। ਜੇ ਤੂੰ ਗੋਲੀ ਮਾਰੇਗਾ ਤੇ ਮਾਮਾ ਮੈਂ ਫੁੱਲ ਮਾਰੂੰਗਾ ਇੱਧਰੋਂ, ਮੇਰੇ ਕੋਲ ਪੰਜ ਸੱਤ ਭਰੇ ਪਏ ਆ, ਦੱਸ। ਐ ਥੋੜ੍ਹੀ ਹੁੰਦਾ ਮੇਰਾ ਭਰਾ। ਪਿਆਰ ਨਾਲ ਮੇਰੇ ਵੀਰ, ਉਹ ਤੁਹਾਡਾ ਵੱਡਾ ਭਰਾ ਆ ਯਾਰ, ਇੰਜੋਏ ਕਰੋ ਯਾਰ।